ਹਾਲਾਤ ਨੇ ਜੀ।
ਓਏ ਹੁਣ ਭਜਾਏ ਬੰਦੇ ਭਜਾ ਰਹੇ ਨੇ ਜੀ ਹੁਣ।
8 ਵਜੇ ਰੋਟੀ ਪਕਾ ਕੇ ਆ ਗਈਆਂ ਵਿਚਾਰੀਆਂ ਬੈਠੀਆਂ, ਬੱਚੇ ਘਰੇ ਰੋਂਦੇ ਨੇ ਇਹਨਾਂ ਦੇ। ਸਭ ਪਿੱਛੇ ਹੀ ਫੜਦੇ ਜੀ ਪੇਪਰ ਇਹਨਾਂ ਦੇ।
ਜੈਂਟਸ 20 20 ਫਾਈਲਾਂ ਇਕੱਠੀਆਂ ਕਰਕੇ ਦੇ ਦਿੰਦੇ ਨੇ ਅੰਦਰ ਜੀ, ਲੇਡੀਜ਼ ਨੂੰ ਪੁੱਛਦੇ ਨਹੀਂ।
ਇੱਥੇ ਵੀ ਜਿਹੜੇ ਪੱਖੇ ਨੇ ਉਹ ਬੰਦ ਪਏ ਨੇ, ਕੋਈ ਪ੍ਰਬੰਧ ਨਹੀਂ ਕੀਤਾ ਜੀ। ਹੁਣ ਤਾਂ ਜੀ ਲੋਕਾਂ ਨੇ ਚੁੱਲ੍ਹੇ ਟੈਕਸ, ਬਿਜਲੀ ਦੇ ਬਿੱਲ, ਟੂਟੀਆਂ ਦੇ ਬਿੱਲ ਜਿਹੜੇ ਖੜੇ ਸੀਗੇ ਸਾਰੇ ਭਰ ਕੇ ਆਏ ਨੇ।
ਹਾਂ ਜੀ ਹਾਂ।
ਹੁਣ ਵੀ ਕੋਈ ਪ੍ਰਬੰਧ ਨਹੀਂ?
ਨਾ ਜੀ, ਕੋਈ ਪ੍ਰਬੰਧ ਨਹੀਂ।
ਹੁਣ ਤਾਂ ਬੜਾ ਪੈਸਾ ਇਕੱਠਾ ਹੋ ਗਿਆ ਜੀ ਸਰਕਾਰ।
ਬਹੁਤ ਪੈਸਾ ਇਕੱਠਾ ਹੋ ਗਿਆ ਜੀ।
ਹਾਂ, ਅਸੀਂ ਤਾਂ ਗਰਮੀ 'ਚ ਦੇਖ ਲਾ ਤੂੰ ਕਿਵੇਂ ਖੱਜਲ ਖਰਾਬ ਹੋ ਰਿਹਾ ਸਵੇਰ ਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਚਾਇਤੀ ਚੋਣਾਂ ਦੇ ਅੱਜ ਜਿਹੜੇ ਨਾਮਜ਼ਦਗੀ ਕਾਗਜ਼ ਨੇ ਉਹ ਭਰੇ ਜਾ ਰਹੇ ਨੇ, ਪੇਪਰ ਦਾਖਲ ਹੋ ਰਹੇ ਨੇ, ਪਰ ਇੱਥੇ ਦੇ ਕੀ ਹਾਲਾਤ ਨੇ ਤੁਹਾਨੂੰ ਉਹ ਦਿਖਾ ਰਹੇ ਹਾਂ। ਇਸ ਸਮੇਂ ਅਸੀਂ ਨਾਭਾ ਕਚਹਿਰੀਆਂ ਦੇ ਵਿੱਚ ਮੌਜੂਦ ਹਾਂ, ਤਹਿਸੀਲਦਾਰ ਦਫ਼ਤਰ ਦੇ ਬਿਲਕੁਲ ਵਿੱਚ ਬਾੜਬੰਦੀ ਬਣਾਈ ਗਈ ਆ, ਵਿਉਂਤਬੰਦੀ ਕਰਕੇ ਸਾਰਾ ਸਿਸਟਮ ਆ ਉਹ ਕੀਤਾ ਜਾ ਰਿਹਾ ਹੈ। ਪਰ ਹਾਲਾਤ ਕੀ ਨੇ, ਲੋਕਾਂ ਦੇ ਕੀ ਹਾਲਾਤ ਨੇ, ਉਹ ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਪਹਿਲਾਂ ਸਟਾਰਟਿੰਗ ਤੇ ਤੁਹਾਨੂੰ ਦਿਖਾ ਰਹੇ ਹਾਂ ਪੱਖਿਆਂ ਦੇ ਹਾਲਾਤ ਕੀ ਨੇ। ਅੰਤਾਂ ਦੀ ਗਰਮੀ ਦੇ ਵਿੱਚ ਪੱਖੇ ਬੰਦ ਨੇ, ਸ਼ਾਇਦ ਬਿਜਲੀ ਦਾ ਬਿੱਲ ਜ਼ਿਆਦਾ ਆ ਗਿਆ ਜਾਂ ਫਿਰ ਭਰਿਆ ਨਹੀਂ ਗਿਆ ਜਾਂ ਪੱਖੇ ਖਰਾਬ ਨੇ, ਇਹਨਾਂ ਦੀ ਰਿਪੇਅਰ ਨਹੀਂ ਹੋ ਰਹੀ। ਕੀ ਸਿਸਟਮ ਆ ਇਹ ਤਾਂ ਹੁਣ ਪ੍ਰਬੰਧਕ ਦੱਸਣਗੇ ਕੀ ਕਾਰਨ ਆ, ਪਰ ਲੋਕਾਂ ਦੇ ਕੀ ਹਾਲਾਤ ਨੇ ਤੁਸੀਂ ਦੇਖ ਰਹੇ ਹੋ। ਬੀਬੀਆਂ ਨੇ ਜਿਹੜੀਆਂ ਸੀੜੀਆਂ ਤੇ ਬੈਠੀਆਂ ਨੇ, ਕੋਈ ਕਿਤੇ ਬੈਠਾ ਹੈ, ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ, ਕੋਈ ਸਿਸਟਮ ਇੱਥੇ ਦਿਖਾਈ ਨਹੀਂ ਦੇ ਰਿਹਾ। ਦਾਅਵੇ ਤਾਂ ਵੱਡੇ ਕੀਤੇ ਜਾਂਦੇ ਨੇ, ਪਰ ਦਾਅਵੇ ਨੇ ਜਿਹੜੇ ਉਹ ਇਸ ਅਜਿਹੀਆਂ ਜਗ੍ਹਾ ਤੇ ਆ ਕੇ ਉਹਨਾਂ ਦੀ ਪੋਲ ਖੁੱਲਦੀ ਆ। ਸੋ ਗੱਲ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਮ ਆ ਜੀ?
ਮੈਂ ਨਹੀਂ ਵੀਰ ਜੀ।
ਨਹੀਂ, ਨਾਮ ਕੀ ਆ?
ਜਗਤਾਰ ਸਿੰਘ ਹੈ।
ਪੇਪਰ ਭਰਨ ਆਏ ਹੋ?
ਹਾਂ ਜੀ।
ਕਿੱਥੋਂ ਆਏ ਹੋ?
ਕਵੇਲੀ ਪਿੰਡ ਤੋਂ ਜੀ।
ਕਬੇਲੀ ਤੋਂ। ਹਾਂਜੀ ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ?
ਕੁਲਵੰਤ ਸਿੰਘ ਅਟਵਾਲ ਜੀ।
ਜੀ ਕੁਲਵੰਤ ਸਿੰਘ ਜੀ, ਕਿਸ ਤਰ੍ਹਾਂ ਲੱਗ ਰਿਹਾ ਸਿਸਟਮ, ਕਿਸ ਤਰ੍ਹਾਂ ਦਾ, ਕਿੰਨੇ ਵਜੇ ਦੇ ਆਏ ਵੇ ਹੋ?
ਅਸੀਂ ਜੀ 9 ਵਜੇ ਦੇ ਆਏ ਹੋਏ ਆ। ਸਿਸਟਮ ਦਾ ਜਿਹੜਾ ਪ੍ਰਬੰਧ ਆ ਉਹ ਬੇਹੱਦ ਮਾੜਾ, ਕਿਉਂਕਿ ਕੋਈ ਸਿਸਟਮ ਨਹੀਂ ਹੈਗਾ। ਜਿਸ ਤਰ੍ਹਾਂ ਇਹਨਾਂ ਨੇ ਕਲਸਟਰਾਂ ਦੇ ਬੋਰਡ ਲਾਏ ਸੀਗੇ ਵੀ ਅਸੀਂ ਪਿੰਡ ਵਾਈਜ਼ ਇਹ ਸਰਪੰਚੀ ਦੇ ਕਾਗਜ਼ ਫੜਾਂਗੇ, ਕਿਸੇ ਨੇ ਕੋਈ ਪਿੰਡ ਵਾਈਜ਼ ਨਹੀਂ ਫੜ ਰਿਹਾ। ਸਿਫਾਰਸ਼ਾਂ ਦਾ ਇੱਥੇ ਜ਼ੋਰ ਚੱਲ ਰਿਹਾ।
ਸਿਫਾਰਸ਼ਾਂ ਦਾ ਦੌਰ ਹੈ ਜੀ?
ਸਿਫਾਰਸ਼ਾਂ ਦਾ ਪੂਰਾ ਦੌਰ ਚੱਲ ਰਿਹਾ।
ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਸਿਫਾਰਸ਼ਾਂ ਚੱਲਦੀਆਂ ਨੇ?
ਪੂਰੀਆਂ ਚੱਲ ਰਹੀਆਂ ਨੇ ਜੀ ਸਿਫਾਰਸ਼ਾਂ। ਆਮ ਆਦਮੀ ਨਹੀਂ ਹੈਗੀ, ਉਹ ਖਾਸ ਆਦਮੀ ਪਾਰਟੀ ਆ ਵੀ ਇਸ ਕਰਕੇ ਇੱਥੇ ਦਾ ਪ੍ਰਬੰਧ ਬਹੁਤ ਮਾੜਾ, ਕੋਈ ਸਿਸਟਮ ਬੈਠਣ ਦਾ ਨਹੀਂ, ਬਿਜਲੀ ਇੱਥੇ ਨਹੀਂ ਹੈਗੀ।
ਜੀ।
ਵੀ ਆਹ ਪੱਖੇ ਤੁਹਾਡੇ ਸਾਹਮਣੇ ਆ, ਵੀ ਤੁਸੀਂ ਵੀ ਦੱਸਿਆ ਵੀ ਪੱਖੇ ਬੰਦ ਪਏ ਨੇ। ਵੀ ਇਸ ਕਰਕੇ ਵੀ ਇਹ ਸਰਕਾਰ ਦੀ ਅਸੀਂ ਉਨੀ ਓ ਨਿੰਦਿਆ ਕਰਦੇ ਆ ਵੀ ਜਿੰਨਾ ਇਹਨਾਂ ਨੇ ਇੱਕ ਤਾਂ ਇਲੈਕਸ਼ਨ ਦਾ ਸਮਾਂ ਘੱਟ ਦਿੱਤਾ, ਇੱਕ ਕਾਗਜ਼ਾਂ ਦੀ ਬਹੁਤ ਵੱਡੀ ਪੱਧਰ ਤੇ ਖੱਜਲ ਖੁਆਰੀ ਕੀਤੀ ਗਈ ਆ।
ਖੱਜਲ ਖੁਆਰੀ ਕਿਸ ਤਰ੍ਹਾਂ ਦੀ ਜੀ?
40 ਤੋਂ 48 ਪੇਪਰ ਲੱਗ ਰਹੇ ਨੇ ਇੱਕ ਪੰਚੀ ਸਰਪੰਚੀ ਵਾਸਤੇ।
ਅੱਛਾ ਜੀ।
ਜਦ ਕਿ ਸਿਰਫ ਇਹ 5 ਤੋਂ 7 ਕਾਗਜ਼ ਲੱਗਦੇ ਹੁੰਦੇ ਆ, ਤੇ ਅੱਜ 48 ਪੇਪਰ ਮੈਂ ਆਪ ਸਬਮਿਟ ਕਰਾਏ ਨੇ ਵੀ ਇਸ ਕਰਕੇ ਜਿਹਦੇ ਵਿੱਚ ਚੁੱਲ੍ਹੇ ਟੈਕਸ, ਹੋਰ ਬੜੇ ਮਤਲਬ ਅਨੇਕਾਂ ਤਰ੍ਹਾਂ ਦੇ ਟੈਕਸ ਪਾ ਕੇ ਰੱਖਤੇ ਆ ਇਹ ਸਰਕਾਰ ਨੇ, ਵੀ ਕਰੋੜਾਂ ਰੁਪਈਆਂ ਦੀ ਜਿਹੜੀ ਆਮਦਨ ਆ ਉਹ ਪੰਚਾਇਤੀ ਮਹਿਕਮੇ ਤੋਂ ਹੋ ਜਾਣੀ ਆ। ਕੋਈ ਜਿੱਤੇ ਕੋਈ ਹਾਰੇ, ਉਹ ਵੱਖਰੀ ਗੱਲ ਆ। ਵੀ ਇਸ ਕਰਕੇ ਤਾਂ ਜਿਹੜਾ ਪ੍ਰਬੰਧ ਆ, ਪ੍ਰਬੰਧ ਵੀ ਮਾੜਾ ਤੇ ਅੱਗੋਂ ਜਿਹੜੀ ਇਲੈਕਸ਼ਨ ਆਉਣੀ ਆ ਉਹਨਾਂ ਦੇ ਪ੍ਰਬੰਧ ਵੀ ਇਸ ਹਿਸਾਬ ਨਾਲ ਮਾੜੇ ਲੱਗਣਗੇ। ਸੋ ਅਸੀਂ ਇਸ ਕਰਕੇ ਤੁਹਾਨੂੰ ਕਹਿੰਦੇ ਆ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਸਰਕਾਰ ਨੂੰ ਸੁਚੇਤ ਹੋ ਕੇ ਫੇਅਰ ਐਂਡ ਲਵਲੀ ਜਿਹੜੀ ਇਹ ਕਰਾਉਣੀ ਚਾਹੀਦੀ ਹੈ ਇਲੈਕਸ਼ਨ, ਵੀ ਸਾਫ਼ ਸੁਥਰੀ ਇਲੈਕਸ਼ਨ ਕਰਾਉਣੀ ਚਾਹੀਦੀ ਆ, ਕਿਉਂਕਿ ਇਸ ਤਰ੍ਹਾਂ ਜੇ ਇਕੱਠ ਬੱਠ ਹੋਣਗੇ ਫਿਰ ਕਹਿੰਦੇ ਨੇ ਲੜਾਈਆਂ ਹੁੰਦੀਆਂ ਨੇ। ਬਾਹਰ ਅਸੀਂ ਸੁਣਿਆ ਵੀ ਕਈ ਲੋਕਾਂ ਦੇ ਕਾਗਜ਼ ਪਾੜ ਕੇ ਚਲੇ ਗਏ ਲੋਕ।
ਕਾਗਜ਼ ਪਾੜ ਕੇ ਚਲੇ ਗਏ ਜੀ?
ਪਾੜ ਕੇ ਚਲੇ ਗਏ ਆ, ਜੋ ਸਾਨੂੰ ਇੱਥੇ ਸੁਣਨ ਨੂੰ ਮਿਲਿਆ। ਸੋ ਇਸ ਕਰਕੇ ਵੀ ਇਹ ਸਰਕਾਰ ਦਾ ਜਿਹੜਾ ਪ੍ਰਬੰਧ ਆ ਬੇਹੱਦ ਮਾੜਾ, ਸੋ ਇਹਨੂੰ ਸਰਕਾਰ ਨੂੰ ਬਚਣਾ ਚਾਹੀਦਾ। ਜੇ ਸਹੀ ਇਲੈਕਸ਼ਨ ਕਰਾਉਣੀ ਆ ਤਾਂ ਪ੍ਰਬੰਧਾਂ ਨੂੰ ਪਹਿਲਾਂ ਠੀਕ ਕੀਤਾ ਜਾਵੇ, ਤਾਂ ਇਹ ਜਿਹੜੇ ਮਤਲਬ ਅੱਗੇ ਤੋਂ ਜਿਹੜੀਆਂ ਚੋਣਾਂ ਇਹ ਕਰਾਈਆਂ ਜਾਣ।
ਪਾਣੀ ਦਾ ਪ੍ਰਬੰਧ ਹੈਗਾ ਜੀ ਕੋਈ ਪੀਣ ਵਾਲੇ ਪਾਣੀ ਦਾ?
ਕੋਈ ਪਾਣੀ ਦਾ ਪ੍ਰਬੰਧ ਕਿਤੇ ਨਹੀਂ ਹੈਗਾ, ਕੋਈ ਬੈਠਣ ਦਾ ਪ੍ਰਬੰਧ ਨਹੀਂ ਹੈਗਾ। ਸੋ ਇਸ ਕਰਕੇ ਆ ਤੁਸੀਂ ਦੇਖਿਆ ਵੀ ਖਿੜਕੀਆਂ ਦੇ ਉੱਤੋਂ ਦੀ ਉੱਤੋਂ ਦੀ ਲੋਕ ਜਾ ਰਹੇ ਨੇ। ਸੋ ਇਸ ਕਰਕੇ ਵੀ ਪ੍ਰਬੰਧ ਸਭ ਤੋਂ ਵੱਧ ਮਾੜਾ।
ਜੀ, ਇੱਥੇ ਪੱਖੇ ਬੰਦ ਨੇ ਜੀ। ਤੁਸੀਂ 9 ਵਜੇ ਦੇ ਇੱਥੇ ਕਿਵੇਂ ਖੜੇ ਹੋ? ਸਾਨੂੰ 5 ਮਿੰਟ ਹੋਏ ਨੇ ਜੀ, ਇੱਥੇ ਗਰਮੀ ਚੋਣ ਲੱਗੀ।
ਗਰਮੀ ਆ, ਤੁਸੀਂ ਦੇਖੋ ਅਸੀਂ ਸਵੇਰ ਦੇ ਭਿੱਜੇ ਪਏ ਆ ਉਰੇ। ਦੇਖੋ ਜਿਹੜਾ ਸਮਾਂ ਰੱਖਿਆ ਇਹਨਾਂ ਨੇ 11 ਤੋਂ 3 ਵਜੇ ਤੱਕ ਦਾ, ਇਹ ਸਮਾਂ ਬਹੁਤ ਘੱਟ ਆ। ਸਮਾਂ ਵਧਾ ਕੇ ਇਹਨਾਂ ਨੂੰ ਘੱਟੋ ਘੱਟ 9 ਤੋਂ 5 ਚਾਹੀਦਾ ਸੀਗਾ। ਜਦ ਕਿ ਅਸੀਂ MLA MP ਦੀਆਂ ਚੋਣਾਂ ਲੜਦੇ ਆ ਤਾਂ ਜਿਹੜਾ ਕਾਗਜ਼ ਫੜਨ ਦਾ ਸਮਾਂ ਹੁੰਦਾ ਉਹ 9 ਤੋਂ 5 ਹੁੰਦਾ। ਵੀ ਇੱਥੇ ਕੋਈ ਧਾਂਦਲੀ ਤਾਂ ਨਹੀਂ ਹੋਣੀ ਹੈਗੀ ਵੀ ਜਿਹੜਾ 11 ਤੋਂ 3 ਵਜੇ ਤੱਕ ਕਰਿਆ, ਕਿਉਂਕਿ ਰਸ ਤੁਸੀਂ ਦੇਖ ਲਓ ਵੀ 11 ਤੋਂ 3 ਵਜੇ ਤੱਕ ਇਹ ਕਾਗਜ਼ ਪੂਰੇ ਸਬਮਿਟ ਨਹੀਂ ਹੋਣੇ। ਹਾਲੇ ਸਰਕਾਰ ਦਾ ਕੋਈ ਫੈਸਲਾ ਨਹੀਂ ਆਇਆ ਹੈਗਾ ਵੀ ਇਹ ਜਿਹੜੇ ਕਾਗਜ਼ ਆ 5 ਵਜੇ ਤੱਕ ਲੈ ਜਾਣਗੇ, ਜਦ ਕਿ ਸਰਕਾਰੀ ਮੁਲਾਜ਼ਮਾਂ ਦੀ ਜਿਹੜੀ ਡਿਊਟੀ ਆ ਉਹ ਸ਼ਾਮ ਨੂੰ 9 ਤੋਂ ਸਵੇਰੇ 9 ਤੋਂ ਲੈ ਕੇ 5 ਵਜੇ ਤੱਕ ਹੁੰਦੀ ਆ। ਫਿਰ ਉਸ ਸਮੇਂ ਤੋਂ ਕਿਉਂ ਕਾਗਜ਼ ਨਹੀਂ ਫੜੇ ਜਾ ਰਹੇ?
ਲੋਕ ਖੱਜਲ ਖਵਾਰ ਹੋ ਰਹੇ ਨੇ ਜੀ।
ਬਹੁਤ ਬੁਰੀ ਤਰ੍ਹਾਂ ਲੋਕ ਖੱਜਲ ਖੁਆਰ ਹੋ ਰਹੇ ਨੇ। ਆ ਤੁਸੀਂ ਦੇਖਦੇ ਹੋ, ਜੇ ਇੱਥੇ ਪ੍ਰਸ਼ਾਸਨ ਨਾ ਆਉਂਦਾ, ਦੇਖੋ ਪੁਲਿਸ ਅਧਿਕਾਰੀਆਂ ਦੀ ਅਸੀਂ ਤਾਰੀਫ ਕਰਦੇ ਆ ਵੀ ਉਹ ਪ੍ਰਸ਼ਾਸਨ ਨੇ ਆ ਕੇ ਵੱਡੀ ਪੱਧਰ ਤੇ ਕੰਟਰੋਲ ਕਰਿਆ, ਫਾਲਤੂ ਬੰਦੇ ਬਾਹਰ ਕੱਢੇ ਆ, ਤਾਂ ਮਾੜਾ ਮੋਟਾ ਸਿਸਟਮ ਸੈੱਟ ਆਇਆ, ਨਹੀਂ ਉਹ ਵੀ ਨਹੀਂ ਸੀ ਸੈੱਟ ਆਉਂਦਾ।
ਜੀ, ਸੋ ਇਹ ਹਾਲਾਤ ਨੇ ਜੀ, ਤੁਸੀਂ ਦੇਖ ਰਹੇ ਹੋ। ਕਹਿੰਦੇ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ, ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਆ ਕੇ ਫਾਲਤੂ ਬੰਦੇ ਬਾਹਰ ਕੱਢੇ ਨੇ, ਕੰਟਰੋਲ ਕੀਤਾ ਏ। ਪਰ ਹਾਲਾਤ ਕੀ ਨੇ ਤੁਸੀਂ ਦੇਖ ਸਕਦੇ ਹੋ। ਹਾਂਜੀ,
ਅੰਦਰ ਦੀ ਫਾਈਲਾਂ ਚੱਲ ਰਹੀਆਂ ਨੇ, ਦੇਖੋ ਜੀ, ਅਸੀਂ 4 ਘੰਟੇ ਹੋ ਗਏ ਖੜੇ ਆ ਜੀ। ਉਹ ਦੇਖੋ ਤੁਸੀਂ ਲਾਈਵ ਦਿਖਾਓ, ਲਾਈਵ ਦਿਖਾਓ ਤੁਸੀਂ ਜੀ। ਉਹ ਦੇਖੋ ਉਧਰ ਹੀ ਅੰਦਰ ਜਾ ਰਹੇ ਗੇਟ ਰਹੇ।
ਉਹ ਦੇਖੋ ਸਾਹਮਣੇ, ਉਹ ਦੇਖੋ।
ਅੱਛਾ, ਦੇਖੋ ਮਗਰ ਫਾਇਦਾ।
ਅਸੀਂ ਸਵੇਰ ਦੇ ਲੱਗੇ ਹੋਏ।
ਹਾਲਾਤ ਨੇ ਜੀ।
ਓਏ ਹੁਣ ਭਜਾਏ ਬੰਦੇ ਭਜਾ ਰਹੇ ਨੇ ਜੀ। ਹੁਣ ਅਸੀਂ ਪਾਗਲ ਥੋੜਾ ਹੀ ਉਰੇ ਖੜੇ 4 ਘੰਟਿਆਂ ਦੇ।
ਸੋ ਇਹ ਹਾਲਾਤ ਨੇ ਜੀ, ਕਹਿੰਦੇ ਅੰਦਰ ਦੀ ਫਾਈਲਾਂ ਆ ਰਹੀਆਂ ਨੇ ਸਵੇਰ ਤੋਂ ਹੀ
ਚੱਲ ਰਹੇ ਯਾਰ।
ਸਵੇਰ ਤੋਂ ਹੀ ਚੱਲ ਰਹੇ, ਇਹ ਤਾਂ ਉਰੇ ਖੜੇ ਆ 2-4 ਘੰਟੇ, ਬੁੜੀਆਂ ਬੈਠ ਬੈਠ ਕੇ ਦਮ ਖੜ ਉਹ ਹੋ ਗਏ, ਲੱਤਾਂ ਖੜੀਆਂ ਨੇ।
ਇੱਥੇ ਕੋਈ ਪੱਖੇ ਦਾ ਵੀ ਪ੍ਰਬੰਧ ਨਹੀਂ?
ਕੁਛ ਵੀ ਨਹੀਂ ਜੀ, ਨਾ ਪਾਣੀ ਨਾ ਪੱਖਾ ਨਾ ਬਾਥਰੂਮ ਨੇ।
ਬੈਠੇ ਨੇ, ਕੋਈ ਪ੍ਰਬੰਧ ਨਹੀਂ ਜੀ ਇੱਥੇ ਹੈਗਾ।
ਹਾਂਜੀ।
ਸਾਰੀਆਂ ਬੀਬੀਆਂ ਵਿਚਾਰੀਆਂ ਦੇਖੋ ਤੜਕੇ ਰੋਟੀਆਂ
ਇੱਧਰ ਕੈਮਰੇ ਵੱਲ ਨੂੰ ਹੋ ਜਾਓ ਜੀ।
8 ਵਜੇ ਰੋਟੀ ਪਕਾ ਕੇ ਆ ਗਈਆਂ ਵਿਚਾਰੀਆਂ ਬੈਠੀਆਂ, ਬੱਚੇ ਘਰੇ ਰੋਂਦੇ ਨੇ ਇਹਨਾਂ ਦੇ, ਕੀ ਕਰਨਗੇ?
ਇਹ ਲੋਕਤੰਤਰ ਹੈ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਕਹਿੰਦੇ ਨੇ ਅੰਦਰ ਦੀ ਪੇਪਰ ਫੜੇ ਜਾ ਰਹੇ ਨੇ?
ਸਭ ਪਿੱਛੇ ਦੀ ਫੜਦੇ ਜੀ ਪੇਪਰ ਇਹਨਾਂ ਦੇ, ਪਿੱਛੇ ਦੀ ਚੋਰ ਬੋਰੀਆਂ ਚੱਲ ਰਹੀਆਂ ਜੀ।
ਹਾਂ, ਚੋਰ ਮੋਰੀਆਂ ਚੱਲ ਰਹੀਆਂ ਨੇ
ਅਸੀਂ 9 ਵਜੇ ਦੇ ਆਏ ਹੋਏ ਬੈਠੇ ਇੱਥੇ।
ਜਿਹਦੀ ਸਿਫਾਰਸ਼ ਆ ਉਹਦੀ ਲੱਗ ਗਈ ਫਾਈਲ, ਜਿਹਦੀ ਨਹੀਂ ਸਿਫਾਰਸ਼ ਉਹਦੀ।
ਜੀ। ਅੱਛਾ, ਸਿਫਾਰਸ਼ਾਂ ਚੱਲਦੀਆਂ ਨੇ। ਬੀਬੀ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਜੀ?
ਅਸੀਂ ਜੀ ਲਾਹੌਰਾਂ ਤੋਂ ਜੀ।
ਕਿੱਦਾਂ ਬੀਬੀ, ਕੈ ਕੁ ਵਜੇ ਦੇ ਆਏ ਪਏ ਹੋ? ਸਿਸਟਮ ਸਹੀ ਆ?
ਅਸੀਂ 10 ਵਜੇ ਦੇ ਖੜੇ ਆ ਜੀ ਉਰੇ, ਸਾਡੀ ਹਜੇ ਤੱਕ ਫਾਈਲ ਨਹੀਂ ਅੰਦਰ ਗਈ।
ਅੱਛਾ, ਕਿਉਂ ਨਹੀਂ ਜੀ? ਤੁਸੀਂ ਗੱਲ ਕਰੀ ਆ, ਕਿਉਂ ਇੰਨੀ ਖੱਜਲ ਖੁਆਰੀ ਹੋ ਰਹੀ ਆ?
ਜੈਂਟਸ 20-20 ਫਾਈਲਾਂ ਇਕੱਠੀਆਂ ਕਰਕੇ ਦੇ ਦਿੰਦੇ ਨੇ ਅੰਦਰ ਜੀ, ਲੇਡੀਜ਼ ਨੂੰ ਪੁੱਛਦੇ ਨਹੀਂ
ਹਾਂ ਜੀ। ਕਿਸ ਤਰ੍ਹਾਂ ਦੇਖਦੇ ਹੋ, ਪੱਖੇ ਖੜੇ ਨੇ, ਪ੍ਰਬੰਧ ਪਾਣੀ ਦਾ ਕੋਈ ਹੈਗਾ ਉਰੇ?
ਕੋਈ ਨਹੀਂ ਜੀ, ਕੋਈ ਪ੍ਰਬੰਧ ਨਹੀਂ, ਸਭ ਕੁਝ ਫੇਲ ਹੈ ਜੀ।
ਫੇਲ ਹੈ ਜੀ ਸਾਰਾ ਸਿਸਟਮ ਜੀ। ਸੋ ਇਹ ਹਾਲਾਤ ਨੇ ਜੀ, ਅੱਗੇ ਵੀ ਦਿਖਾਉਂਦੇ ਆ ਤੁਹਾਨੂੰ, ਫੇਰ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਜਾਊਗੀ ਕੀ ਆ, ਕਿਸ ਤਰ੍ਹਾਂ ਦੇ ਪ੍ਰਬੰਧ ਨੇ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਲੋਕ ਖੱਜਲ ਖੁਆਰ ਹੋ ਰਹੇ ਨੇ। ਪਹਿਲਾਂ ਵੀ ਤੁਹਾਨੂੰ ਪੱਖੇ ਬੰਦ ਦਿਖਾਏ ਸੀਗੇ, ਇੱਥੇ ਵੀ ਜਿਹੜੇ ਪੱਖੇ ਨੇ ਉਹ ਬੰਦ ਪਏ ਨੇ। ਲੋਕ ਗਰਮੀ 'ਚ ਖੱਜਲ ਖੁਆਰ ਹੋ ਰਹੇ ਨੇ, ਪਰ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਪੁਖਤਾ ਪ੍ਰਬੰਧ ਨੇ, ਕਿਸੇ ਨੂੰ ਹਰਾਸ ਨਹੀਂ ਹੋਣ ਦਿੱਤਾ ਜਾਊਗਾ। ਬਾਥਰੂਮਾਂ ਦੇ ਕੀ ਹਾਲਾਤ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਬਦਬੂ ਬਾਥਰੂਮਾਂ 'ਚੋਂ ਆ ਰਹੀ ਹੈ। ਇੱਥੇ ਕਿੱਦਾਂ ਦਾ ਪ੍ਰਬੰਧ ਕੀਤਾ ਗਿਆ ਹੈ, ਇਹ ਤਾਂ ਇਹ ਤਸਵੀਰਾਂ ਦੱਸ ਰਹੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ। ਇੱਥੇ ਲੋਕਾਂ ਨਾਲ ਵੀ ਗੱਲ ਕਰਾਂਗੇ, ਉਹ ਕੀ ਕਹਿੰਦੇ ਨੇ। ਹਾਂਜੀ, ਕੀ ਨਾਮ ਹੈ ਜੀ?
ਮੱਖਣ ਸਿੰਘ ਆ ਜੀ।
ਮੱਖਣ ਸਿੰਘ ਜੀ, ਫਿਰ ਭਰਤੇ ਕਾਗਜ਼
ਹਾਂਜੀ, ਭਰਤੇ ਜੀ।
ਹੁਣ ਜਮ੍ਹਾਂ ਕਰਾਉਣੇ ਨੇ?
ਹਾਂਜੀ, ਜਮ੍ਹਾਂ ਕਰਾਉਣੇ ਜੀ।
ਕਿੰਨੇ ਕੁ ਵਜੇ ਦੇ ਆਏ ਵੇ ਹੋ?
ਸਵੇਰ ਦੇ ਆਏ ਵੇ ਆ ਜੀ।
ਹੋਏ ਨਹੀਂ ਜਮ੍ਹਾਂ?
ਨਾ ਜੀ ਨਾ।
ਕੀ ਕਹਿੰਦੇ ਨੇ?
ਕਹਿੰਦੇ ਕਰਦੇ ਆ ਕਰਦੇ ਆ, ਇੱਥੇ ਇਕੱਠ ਵੱਠ ਹੋਈ ਜਾਂਦਾ ਬਹੁਤ।
ਅੱਛਾ ਜੀ।
ਹਾਂਜੀ।
ਸੋ ਇਹ ਹਾਲਾਤ ਨੇ ਜੀ, ਤੁਸੀਂ ਦੇਖ ਰਹੇ ਹੋ ਵੱਖ-ਵੱਖ ਵਾਰਡਬੰਦੀ ਤਿਆਰ ਕਰਕੇ ਸਾਰਾ ਸਿਸਟਮ ਆ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ ਸੀ। ਹਾਂਜੀ, ਕੀ ਨਾਮ ਹੈ ਜੀ?
ਦਰਸ਼ਨ ਸਿੰਘ ਹੈ ਜੀ।
ਹਾਂਜੀ, ਦਰਸ਼ਨ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਪ੍ਰਬੰਧਾਂ ਨੂੰ?
ਦਰਸ਼ਨ ਸਿੰਘ ਜੀ। ਦੇਖੋ ਜੀ, 7 ਵਜੇ ਤੇ ਖੜੇ ਆ ਉਰੇ, ਹਾਲੇ ਕੋਈ ਪਾਣੀ ਦਾ ਨਾ ਉਰੇ ਪੱਖਿਆਂ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ।
ਹਾਂ,
ਹਾਂਜੀ,
ਦਾਅਵੇ ਤਾਂ ਕੀਤੇ ਜਾਂਦੇ ਨੇ ਕਿ ਪੁਖਤਾ ਪ੍ਰਬੰਧ ਨੇ, ਹੁਣ ਤਾਂ ਫੰਡ ਵੀ ਬਹੁਤ ਇਕੱਠਾ ਹੋ ਗਿਆ ਜੀ, ਹੁਣ ਤਾਂ ਚੁੱਲ੍ਹਾ ਟੈਕਸ ਜਿਹਦੀਆਂ ਰਹਿੰਦਾ ਸੀਗਾ ਉਹ ਵੀ ਸਾਰਿਆਂ ਨੇ ਭਰ ਕੇ ਇੱਥੇ ਤਾਂ ਆਏ ਨੇ, ਹੁਣ ਵੀ ਇਹ ਪ੍ਰਬੰਧ ਨਹੀਂ ਹੋਇਆ।
ਦੇਖੋ ਜੀ ਪੱਖੇ ਦੇਖ ਲਓ ਖੜੇ ਆ। ਹਾਂ ਜੀ, ਕੋਈ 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 ਪ੍ਰਬੰਧ ਨਹੀਂ ਹੈਗਾ ਜੀ, ਕੋਈ ਪ੍ਰਬੰਧ ਨਹੀਂ ਹੈਗਾ,
ਫੇਲ ਹੈ ਜੀ ਸਾਰਾ ਕੰਮ ਜੀ।
ਫੇਲ ਆ ਜੀ।
ਸੋ ਇਹ ਹਾਲਾਤ ਨੇ ਜੀ, ਤੁਸੀਂ ਦੇਖ ਰਹੇ ਹੋ। ਨੌਜਵਾਨ ਵੀ ਨੇ। ਹਾਂਜੀ ਵੀਰੇ, ਕੀ ਨਾਮ ਆ, ਕਿਹੜੀ ਜਗ੍ਹਾ ਤੋਂ?
ਪ੍ਰਦੀਪ ਸਿੰਘ ਜੀ, ਆਪਣਾ ਮੱਲੇਵਾਲ ਪਿੰਡ ਆ। ਸ਼ਰੇਆਮ ਧੱਕਾ,
ਸਰਕਾਰ ਦੇ ਕੋਈ ਪੁਖਤਾ ਪ੍ਰਬੰਧ ਨਹੀਂ ਇੱਥੇ?
ਇੱਥੇ ਕੋਈ ਪ੍ਰਬੰਧ ਨਹੀਂ ਹੈਗਾ ਜੀ। ਇੱਥੇ ਨਾ ਤਾਂ ਖੜਨ ਬੈਠਣ ਦਾ, ਨਾ ਕੋਈ ਪੱਖੇ ਦਾ, ਨਾ ਪਾਣੀ ਦਾ, ਠੀਕ ਹੈ?
ਹਾਂ
ਤੇ ਸ਼ਰੇਆਮ ਧੱਕਾ ਹੋ ਰਿਹਾ ਬਾਹਰ। ਤੁਹਾਨੂੰ ਦੱਸਿਆ ਜੇ ਮੈਂ ਵੀ ਉਹਨਾਂ ਦੀ ਤਿੰਨ ਫਾਈਲਾਂ ਖੋਈਆਂ ਗਈਆਂ। ਇਹ ਮੱਲੇਵਾਲ ਦੀ ਨਿਊਜ਼ ਹੈ।
ਜੀ ਜੀ।
ਹਾਂ ਜੀ ਹਾਂ।
ਸੋ ਕਹਿੰਦੇ ਜੀ ਪੇਪਰ ਵੀ ਖੋਏ ਜਾ ਰਹੇ ਨੇ। ਇੱਥੇ ਬੀਬੀਆਂ ਦੇ ਹਾਲਾਤ ਦੇਖੋ ਤੁਸੀਂ ਕਿਸ ਤਰ੍ਹਾਂ ਬੈਠੀਆਂ ਨੇ ਗਰਮੀ ਦੇ ਵਿੱਚ। ਹਾਂ ਬੀਬੀ, ਭਰਤੇ ਪੇਪਰ?
ਭਰਤੇ।
ਜਮਾ ਕਰਾਤੇ?
ਹਾਂ, ਜੱਸੀ ਨੂੰ ਫੜਾਏ ਮੈंने, ਜੱਸੀ ਨੂੰ ਫੜਾਤੀ ਮੈਂ ਮੇਰੀ ਫਾਈਲ।
ਅੱਛਾ, ਪੋਤੇ ਨੂੰ ਫੜਾਤੀ।
ਹਾਂ, ਮੇਰੀ ਫਾਈਲ।
ਤੁਹਾਨੂੰ ਸਾਹ ਕਾਤੇ ਚੜਿਆ ਇੰਨਾ?
ਮੈਨੂੰ ਤਾਂ ਸਾਹ ਦੀ ਬਿਮਾਰੀ ਆ।
ਅੱਛਾ, ਉਰੇ ਪੱਖੇ ਦਾ ਪ੍ਰਬੰਧ ਵੀ ਨਹੀਂ ਕੋਈ।
ਹੋਰ ਚੱਲ ਕੋਈ ਨਾ, ਕੋਈ ਗੱਲ।
ਸੋ ਬੇਬੇ ਦਾ ਹੌਸਲਾ ਬੜਾ ਹੈ, ਕਹਿੰਦੀ ਕੋਈ ਨਾ, ਪਰ ਸਰਕਾਰ ਦਾ ਹੀ ਕੋਈ ਪ੍ਰਬੰਧ ਨਹੀਂ। ਪੱਖੇ ਆਪ ਝੱਲ ਰਹੀਆਂ ਨੇ ਭੈਣਾਂ ਬੈਠੀਆਂ। ਸੋ ਇਹ ਹਾਲਾਤ ਨੇ। ਹਾਂਜੀ, ਕੀ ਨਾਮ ਹੈ ਜੀ?
ਨੇਤਰ ਸਿੰਘ ਜੀ ਨੰਬਰਦਾਰ, ਖੇੜੀ ਜੱਟਾਂ ਤੋਂ ਜੀ।
ਕਿਹੜੀ ਜਗ੍ਹਾ ਤੋਂ ਜੀ? ਖੇੜੀ ਜੱਟਾਂ ਤੋਂ।
ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਜੀ ਪ੍ਰਬੰਧਾਂ ਨੂੰ?
ਪ੍ਰਬੰਧ ਕੋਈ ਨਹੀਂ ਜੀ ਹੈਗਾ ਇੱਥੇ।
ਹਾਂ,
ਹਾਂਜੀ, ਬਸ ਇੱਕ ਬੰਦੇ ਕੋਲੇ ਫਾਈਲਾਂ ਫੜਾ ਦਿੰਦੇ ਆ, ਉਹਨੂੰ ਲਾਈਨ 'ਚ ਲਾ ਦਿੰਦੇ ਆ, ਫਿਰ ਉਹਦੇ ਕੋਲੇ ਵਗ ਜਾਂਦੇ ਆ, ਉਹਨੂੰ ਭੇਜ ਦਿੰਦੇ ਆ ਵੀ ਤੂੰ ਥੋੜ੍ਹੀ ਜਿਹੀ ਰੈਸਟ ਕਰਿਆ। ਹਾਂਜੀ, ਪਾਣੀ ਪੂਣੀ ਦਾ ਕੋਈ ਪ੍ਰਬੰਧ ਨਹੀਂ ਜੀ ਹੈ।
ਪਾਣੀ ਪੂਣੀ ਦਾ ਪ੍ਰਬੰਧ ਕੋਈ ਪ੍ਰਬੰਧ ਨਹੀਂ ਕੀਤਾ ਜੀ।
ਨਾ ਜੀ,
ਹੁਣ ਤਾਂ ਜੀ ਲੋਕਾਂ ਨੇ ਚੁੱਲ੍ਹੇ ਟੈਕਸ, ਬਿਜਲੀ ਦੇ ਬਿੱਲ, ਟੂਟੀਆਂ ਦੇ ਬਿੱਲ ਜਿਹੜੇ ਖੜੇ ਸੀਗੇ ਸਾਰੇ ਭਰ ਕੇ ਆਏ ਨੇ, ਹੁਣ ਵੀ ਕੋਈ ਪ੍ਰਬੰਧ ਨਹੀਂ।
ਸਾਰੇ ਭਰ ਕੇ ਆਏ। ਹਾਂ ਜੀ, ਹਾਂ। ਨਾ ਜੀ, ਕੋਈ ਪ੍ਰਬੰਧ ਨਹੀਂ ਹੈ।
ਹੁਣ ਤਾਂ ਬੜਾ ਪੈਸਾ ਇਕੱਠਾ ਹੋ ਗਿਆ ਜੀ ਸਰਕਾਰ ਕੋਲ।
ਬਹੁਤ ਪੈਸਾ ਇਕੱਠਾ ਹੋ ਗਿਆ ਜੀ।
ਹਾਂ, ਸੋ ਇਹ ਹਾਲਾਤ ਨੇ ਜੀ ਇੱਥੇ ਤੁਸੀਂ ਦੇਖ ਰਹੇ ਹੋ ਨਾਭਾ ਦੇ ਵਿੱਚ।
ਹਾਂ ਜੀ।
ਸੋ ਪੁਲਿਸ ਪ੍ਰਸ਼ਾਸਨ ਦਾ ਜ਼ਰੂਰ ਧੰਨਵਾਦ ਕੀਤਾ ਗਿਆ ਇੱਥੇ ਕਿ ਆ ਕੇ ਜਿਨ੍ਹਾਂ ਨੇ ਸਾਰਾ ਸਿਸਟਮ ਸਹੀ ਕਰਾਇਆ, ਪਰ ਇਕੱਠ ਤੁਸੀਂ ਦੇਖ ਰਹੇ ਹੋ, ਨੀਚੇ ਬੰਦੇ ਖੜੇ ਨੇ, ਉੱਤੇ ਪੱਖੇ ਦਾ ਕੋਈ ਪ੍ਰਬੰਧ ਨਹੀਂ ਹੈਗਾ, ਉੱਤੇ ਪੱਖਾ ਹੀ ਨਹੀਂ ਹੈਗਾ। ਨੀਚੇ ਜਿਹੜੇ ਲੋਕ ਖੜੇ ਨੇ, ਉਹ ਖੱਜਲ ਖੁਆਰ ਹੋ ਰਹੇ ਨੇ, ਕੋਈ ਪੱਖਾ ਨਹੀਂ, ਕੋਈ ਕੁਛ ਨਹੀਂ ਹੈਗਾ ਇੱਥੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆਏ ਹੋ ਜੀ?
ਪਿੰਡ ਡਕੌਂਦਾ ਜੀ।
ਕਿੱਦਾਂ ਜੀ ਸਿਸਟਮ? ਪੱਖਾ ਵੀ ਨਹੀਂ ਹੈਗਾ, ਇੰਨੀ ਗਰਮੀ 'ਚ ਕਿੰਨੇ ਵਜੇ ਤੇ ਖੜੇ ਹੋ ਤੁਸੀਂ?
8 ਵਜੇ ਦੇ ਆਏ ਹੋਏ ਆ ਜੀ।
ਹਾਂਜੀ, 8 ਵਜੇ ਦੇ ਇੱਥੇ ਹੀ ਖੜੇ ਹੋ, ਕੋਈ ਹੈ ਨਹੀਂ, ਕੋਈ ਗੱਲਬਾਤ ਹੋਈ ਨਹੀਂ ਅਧਿਕਾਰੀਆਂ ਦੇ ਨਾਲ?
8 ਵਜੇ ਦੇ ਆਏ ਹੋਏ ਆ ਸਰ। ਹਾਂਜੀ। ਨਾ ਜੀ, ਕੋਈ ਨਹੀਂ ਹੋਈ ਹੈਗੀ।
ਠੀਕ ਹੈ, ਸੋ ਕੋਈ ਪ੍ਰਬੰਧ ਨਹੀਂ ਜੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਮਾਤਾ ਜੀ।
8 ਵਜੇ ਦੇ ਖੜੇ ਆ ਅਸੀਂ ਤਾਂ, ਗਰਮੀ 'ਚ ਮਰ ਗਏ ਵੀਰੇ, ਪੱਖਾ ਨਹੀਂ ਕੋਈ, ਗਾਹਾਂ ਕੋਈ ਲੰਘਾਏ ਨਹੀਂ ਰਿਹਾ।
ਹਾਂ, ਅੱਛਾ,
ਔਰ ਅਸੀਂ ਤਾਂ ਗਰਮੀ 'ਚ ਦੇਖ ਲਾ ਤੂੰ ਕਿਵੇਂ ਖੱਜਲ ਖਰਾਬ ਹੋ ਰਿਹਾ ਸਵੇਰ ਦੇ। ਫਿਰ ਹੁਣ ਕੀ ਕਰੀਏ ਅਸੀਂ? ਕਿ ਸਾਨੂੰ ਗਾਹਾਂ ਦਾ ਲੰਘਣ ਦਾ ਕੋਈ ਹੀਲਾ ਦੱਸੋ ਕੋਈ।
ਜੀ। ਪਾਣੀ ਪੂਣੀ ਦਾ ਪ੍ਰਬੰਧ ਹੈਗਾ ਜੀ?
ਪਾਣੀ ਦਾ ਪ੍ਰਬੰਧ ਤਾਂ ਸਾਡੇ ਜਿਹੜੇ ਨਾਲ ਆਏ ਨੇ ਜੀ ਕਰਕੇ ਗਏ, ਉਹੀ ਪਿਲਾ ਰਹੇ ਨੇ ਬਾਹਰੋਂ।
ਬਾਹਰੋਂ ਲਿਆ ਕੇ ਦਿੰਦੇ ਨੇ।
ਬਾਹਰੋਂ ਹੀ ਬੋਤਲਾਂ, ਉਰੇ ਕੋਈ ਪ੍ਰਬੰਧ ਨਹੀਂ, ਪੱਖੇ ਵੀ ਨਹੀਂ ਹੈਗੇ ਜੀ ਨਾ।
ਉਰੇ ਕੋਈ ਪ੍ਰਬੰਧ ਨਹੀਂ, ਪੱਖੇ ਵੀ ਨਹੀਂ ਹੈਗੇ।
ਬੈਠਣ ਖੜਨ ਦਾ ਡੰਮ ਵੀ ਪ੍ਰਬੰਧ ਨਹੀਂ ਜੀ ਕੋਈ ਹੈਗਾ।
ਹਾਂ,
ਕੋਈ ਦੇਖ ਲਓ ਤੁਹਾਡੇ ਸਾਹਮਣੇ ਕਿੰਨੀ ਹਰਾਸਮੈਂਟ ਆ, ਕੋਈ ਲਾਈਨ ਨਹੀਂ, ਕੁਛ ਵੀ ਨਹੀਂ ਹੋ ਰਿਹਾ।
ਸੋ ਅੰਦਰ ਅਧਿਕਾਰੀਆਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਕੀ ਕਹਿੰਦੇ ਨੇ। ਤੁਸੀਂ ਪਹਿਲਾਂ ਤਾਂ ਇੱਥੇ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ। ਭੈਣ ਜੀ ਅੱਗੇ ਲੰਘ ਜੀਏ?
ਲਿਖਾਓ ਵੀਰ ਨੂੰ, ਉਹਨਾਂ ਨਾਲ ਗੱਲ।
ਹਾਂਜੀ, ਕੀ ਆ?
ਕਸਮਾਨ ਪੈ ਜਾਣਾ ਬਾਈ। ਠੀਕ ਆ।
ਬਾਈ ਜੀ, ਅਸੀਂ ਉਹਨਾਂ ਨੂੰ ਪੁੱਛਣਾ ਬਈ ਕਿਉਂ ਨਹੀਂ ਪ੍ਰਬੰਧ ਹੈਗੇ, ਪਾਣੀ ਦਾ ਕਿਉਂ ਨਹੀਂ, ਪੱਖੇ ਦਾ ਕਿਉਂ ਨਹੀਂ? ਫਿਰ ਤਾਂ ਆਪਣੇ ਲੋਕ ਵੀ ਇਦਾਂ ਦਾ ਹੀ ਪ੍ਰਬੰਧ ਕੋਈ ਇਤਰਾਜ਼ ਨਹੀਂ?
ਅਸੀਂ ਉਹ ਪਿੱਛੇ ਹੋ। ਠੀਕ ਆ ਬਸ। ਠੀਕ ਆ, ਟਾਈਮ ਨਾਲ ਕੰਮ ਨਹੀਂ ਬੜੇ ਸਾਡਾ, ਨਹੀਂ ਅਸੀਂ ਜਾਈਏ ਘਰਾਂ ਨੂੰ।
ਕਿਹੜਾ ਪਿੰਡ, ਕਿਹੜਾ ਆਪਣਾ?
ਦਿੱਤੋਪੁਰ।
ਹੈ?
ਦਿੱਤੋਪੁਰ।
ਦਿੱਤੂਪੁਰ। ਸੋ ਇਹ ਕਹਿੰਦੇ ਜੀ ਕੋਈ ਇਤਰਾਜ਼ ਨਹੀਂ, ਪਰ ਇੱਥੇ ਲੋਕ ਇਤਰਾਜ਼ ਵੀ ਕਰ ਰਹੇ ਨੇ, ਕਹਿੰਦੇ ਜੀ ਸਾਰਾ ਸਿਸਟਮ ਸਹੀ ਹੈ ਜੀ। ਹਾਂਜੀ, ਸੋ ਇਹ ਹਾਲਾਤ ਨੇ ਜੀ। ਵਿੱਚ ਬਹੁਤ ਸਾਰੇ ਵੀਰ ਕਹਿ ਰਹੇ ਨੇ ਕਿ ਰਹਿਣ ਤੋਂ ਟਾਈਮ ਲੱਗ ਜਾਣਾ, ਇਹ ਬਾਰੀ ਆਈ ਵੀ ਆ, ਅਧਿਕਾਰੀਆਂ ਨਾਲ ਗੱਲ ਕਰਨ ਤੋਂ ਰੋਕ ਰਹੇ ਨੇ, ਪਰ ਸਿਸਟਮ ਕੀ ਆ, ਸਿਸਟਮ ਦੀਆਂ ਤਸਵੀਰਾਂ ਪੋਲ ਖੋਲ ਰਹੀਆਂ ਨੇ। ਅਧਿਕਾਰੀਆਂ ਨਾਲ ਵੀ ਗੱਲ ਕੀਤੀ ਜਾਊਗੀ ਕਿਉਂ ਪ੍ਰਬੰਧ ਨਹੀਂ ਕੀਤੇ ਗਏ। ਤੁਸੀਂ ਬਣੇ ਰਹੋ punjabi lok channel ਦੇ ਨਾਲ।